ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲਬਾਤ ਕਰਾਂਗੇ ਪੰਜਾਬ ਦੇ ਇੱਕ ਬਹੁਤ ਹੀ ਪੁਰਾਣੇ ਅਤੇ ਬਹੁਤ ਚਰਚਿਤ ਹੋਏ ਕਤਲਕਾਂਡ ਬਾਰੇ। ਇਹ ਕਤਲਕਾਂਡ ਇੱਕ ਆਨਰ ਕਿਲਿੰਗ, ਭਾਵ ਆਪਣੀ ਇੱਜ਼ਤ ਲਈ ਕੀਤਾ ਗਿਆ ਇੱਕ ਕਤਲ ਸੀ, ਜਿਸ ਨੇ ਉਸ ਵਕਤ ਪੂਰੀ ਦੁਨੀਆ ਦੀਆਂ ਅਖਬਾਰਾਂ ਵਿੱਚ ਆਪਣੀ ਜਗ੍ਹਾ ਬਣਾਈ ਸੀ। ਨੈਸ਼ਨਲ ਜੀਓਗ੍ਰਾਫੀ ਤੋਂ ਲੈ ਕੇ ਦੁਨੀਆ ਦੇ ਵੱਡੇ ਵੱਡੇ ਚੈਨਲਾਂ ਨੇ ਇਸ ਕਤਲਕਾਂਡ ਉੱਤੇ ਡਾਕੂਮੈਂਟਰੀ ਫਿਲਮਾਂ ਬਣਾਈਆਂ ਸਨ। ਇਹ ਕੇਸ ਸੀ ਜਸਵਿੰਦਰ ਕੌਰ ਜੱਸੀ ਅਤੇ ਸੁਖਵਿੰਦਰ ਸਿੰਘ ਮਿੱਠੂ ਦੀ ਪ੍ਰੇਮ ਕਹਾਣੀ ਦਾ ਅਤੇ ਪ੍ਰੇਮ ਸੰਬੰਧਾਂ ਵਿਚਾਲੇ ਹੀ ਜੱਸੀ ਦੀ ਹੋਏ ਦਰਦਨਾਕ ਕਤਲ ਦਾ। ਕਿਉਂ ਇਹ ਕੇਸ ਪ੍ਰੇਮ ਸੰਬੰਧਾਂ ਤੋਂ ਬਾਅਦ ਆਨਰ ਕਿਲਿੰਗ ਵਿੱਚ ਬਦਲ ਗਿਆ? ਅਜਿਹਾ ਕੀ ਕੁਝ ਵਾਪਰਿਆ ਕਿ ਇਸ ਹੱਤਿਆਕਾਂਡ ਵਿੱਚ ਇਹ ਕੇਸ ਪੂਰੀ ਦੁਨੀਆ ਵਿੱਚ ਕਿਉਂ ਮਸ਼ਹੂਰ ਹੋ ਗਿਆ? ਕਿਉਂ ਪੂਰੀ ਦੁਨੀਆ ਦੇ ਵੱਡੇ ਵੱਡੇ ਨਿਊਜ਼ ਚੈਨਲਾਂ ਨੇ ਇਸ ਨੂੰ ਕਵਰ ਕੀਤਾ ਅਤੇ ਇਸ ਕੇਸ ਵਿੱਚ ਜੋ ਵੀ ਮੁਲਜ਼ਮ ਸਨ, ਕੀ ਉਹਨਾਂ ਨੂੰ ਸਜ਼ਾ ਮਿਲ ਸਕੀ? ਪੂਰੀ ਅਸਲੀ ਹਕੀਕਤ ਅਤੇ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦੇਵਾਂਗੇ, ਜਿਨ੍ਹਾਂ ਨੂੰ ਸੁਣ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਪੂਰੀ ਵੀਡੀਓ ਸੁਣ ਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਇਸ ਹੱਤਿਆਕਾਂਡ ਦਾ ਮੁੱਖ ਕਿਰਦਾਰ ਜਸਵਿੰਦਰ ਕੌਰ ਉਰਫ ਜੱਸੀ, ਜੋ ਕਿ ਲੁਧਿਆਣਾ ਜ਼ਿਲ੍ਹੇ ਦੇ ਜਗਰਾਉਂ ਤਹਿਸੀਲ ਦੇ ਇੱਕ ਪਿੰਡ ਕੌਂਕੇ ਖੋਸਾ ਦੀ ਰਹਿਣ ਵਾਲੀ ਸੀ। ਕਾਫੀ ਸਮਾਂ ਪਹਿਲਾਂ ਹੀ ਜੱਸੀ ਅਤੇ ਉਸ ਦਾ ਪੂਰਾ ਪਰਿਵਾਰ ਪੱਕੇ ਤੌਰ ਤੇ ਜਾ ਕੇ ਕੈਨੇਡਾ ਵਿੱਚ ਵਸ ਜਾਂਦੇ ਹਨ। ਜੱਸੀ ਕੈਨੇਡਾ ਦੇ ਵਿੱਚ ਇੱਕ ਬਿਊਟੀਸ਼ੀਅਨ ਦਾ ਕੋਰਸ ਕਰ ਰਹੀ ਹੁੰਦੀ ਹੈ। ਇਸੇ ਦੌਰਾਨ ਕਦੇ-ਕਦੇ ਉਹ ਭਾਰਤ ਆਪਣੇ ਜੱਦੀ ਪਿੰਡ ਵਿੱਚ ਆਉਂਦੀ ਜਾਂਦੀ ਰਹਿੰਦੀ ਸੀ। ਹੁੰਦਾ ਕੀ ਹੈ ਕਿ ਇੱਕ ਵਾਰ ਜਦੋਂ ਉਹ ਆਪਣੇ ਜੱਦੀ ਪਿੰਡ ਵਾਪਸ ਆਈ ਹੁੰਦੀ ਤਾਂ ਉਸ ਦੀ ਮੁਲਾਕਾਤ ਸੁਖਵਿੰਦਰ ਸਿੰਘ ਉਰਫ ਮਿੱਠੂ ਨਾਲ ਹੋ ਜਾਂਦੀ ਹੈ। ਸੁਖਵਿੰਦਰ ਮਿੱਠੂ ਜ਼ਿਲ੍ਹਾ ਸੰਗਰੂਰ ਦੇ ਇੱਕ ਪਿੰਡ ਦਾ ਰਹਿਣ ਵਾਲਾ ਸੀ। ਦੋਹਾਂ ਵਿੱਚ ਮੁਲਾਕਾਤਾਂ ਵਧਦੀਆਂ ਹਨ। ਹੌਲੀ-ਹੌਲੀ ਉਹਨਾਂ ਦਾ ਰਿਸ਼ਤਾ ਪਿਆਰ ਵਿੱਚ ਬਦਲ ਜਾਂਦਾ ਅਤੇ ਹੋਰ ਵੀ ਗਹਿਰਾ ਹੋ ਜਾਂਦਾ। ਪਿਆਰ ਵਿੱਚ ਪਾਗਲ ਹੋਏ ਦੋਵੇਂ ਕੋਰਟ ਮੈਰਿਜ ਕਰਵਾਉਣ ਦਾ ਫੈਸਲਾ ਲੈਂਦੇ ਹਨ। ਦਿਨ 15 ਅਪ੍ਰੈਲ ਸਾਲ 1999 ਨੂੰ ਦੋਵੇਂ ਜਾ ਕੇ ਅਦਾਲਤ ਵਿੱਚ ਵਿਆਹ ਕਰਵਾ ਲੈਂਦੇ ਹਨ। ਵਿਆਹ ਤੋਂ ਬਾਅਦ ਦੋਵੇਂ ਆਪਣੇ ਆਪਣੇ ਘਰ ਵਾਪਸ ਚਲੇ ਜਾਂਦੇ। ਦੋਵਾਂ ਦੇ ਘਰਦਿਆਂ ਨੂੰ ਕੋਰਟ ਮੈਰਿਜ ਬਾਰੇ ਕੋਈ ਜਾਣਕਾਰੀ ਨਹੀਂ ਹੁੰਦੀ। ਕੁਝ ਦਿਨਾਂ ਬਾਅਦ ਹੀ ਜੱਸੀ ਵੀ ਆਪਣੇ ਕੈਨੇਡਾ ਵਾਪਸ ਚਲੀ ਜਾਂਦੀ ਹੈ। ਕੈਨੇਡਾ ਜਾ ਕੇ ਜੱਸੀ ਆਪਣੇ ਮਾਂ-ਬਾਪ ਕੋਲ ਮਿੱਠੂ ਕੋਲ ਰਹਿਣ ਦੀ ਗੱਲ ਸਾਂਝੀ ਕਰਦੀ ਹੈ। ਸ਼ਾਇਦ ਉਸਦੇ ਘਰਦਿਆਂ ਨੂੰ ਪਹਿਲਾਂ ਹੀ ਥੋੜ੍ਹਾ-ਥੋੜ੍ਹਾ ਜੱਸੀ ਤੇ ਸ਼ੱਕ ਹੁੰਦਾ, ਜਿਸ ਕਾਰਨ ਉਹ ਕਾਫੀ ਉਸ ਨੂੰ ਬੁਰਾ ਭਲਾ ਬੋਲਦੇ ਤੇ ਇਸ ਗੱਲ ਦਾ ਸਖਤ ਵਿਰੋਧ ਕਰਦੇ ਹਨ। ਜੱਸੀ ਦੀ ਮਾਂ ਮਲਕੀਤ ਕੌਰ ਸਿੱਧੂ ਅਤੇ ਉਸਦੇ ਮਾਮੇ ਸੁਰਜੀਤ ਬਦੇਸ਼ਾ ਵੱਲੋਂ ਇਸ ਚੀਜ਼ ਦਾ ਸਖਤ ਵਿਰੋਧ ਕੀਤਾ ਜਾਂਦਾ ਹੈ। ਜੱਸੀ ਦਾ ਮਾਮਾ ਕੈਨੇਡਾ ਤੋਂ ਬੈਠਾ ਹੀ ਜਗਰਾਉਂ ਥਾਣੇ ਵਿੱਚ ਇੱਕ ਫੈਕਸ ਕਰਕੇ ਮਿੱਠੂ ਦੇ ਖਿਲਾਫ ਇੱਕ ਸ਼ਿਕਾਇਤ ਦਰਜ ਕਰਵਾਉਂਦਾ। ਉੱਥੇ ਬੈਠਾ ਹੀ ਉਹ ਮਿੱਠੂ ਦੇ ਖਿਲਾਫ ਇੱਕ ਝੂਠਾ ਪਰਚਾ ਵੀ ਦਰਜ ਕਰਵਾ ਦਿੰਦਾ।
ਜਦੋਂ ਇਸ ਗੱਲ ਦਾ ਜੱਸੀ ਨੂੰ ਪਤਾ ਲੱਗਦਾ ਤਾਂ ਉਹ ਕਿਸੇ ਤਰੀਕੇ ਆਪਣੇ ਘਰਦਿਆਂ ਤੋਂ ਚੋਰੀ ਵਾਪਸ ਫਿਰ ਭਾਰਤ ਆਉਂਦੀ ਹੈ ਤੇ ਸਿੱਧਾ ਜਗਰਾਉਂ ਥਾਣੇ ਵਿੱਚ ਆ ਕੇ ਪੇਸ਼ ਹੁੰਦੀ ਹੈ, ਜਿਸ ਤੋਂ ਬਾਅਦ ਜੱਸੀ ਦੇ ਬਿਆਨਾਂ ਤੇ ਅਦਾਲਤ ਵੱਲੋਂ ਇਸ FIR ਨੂੰ ਕੈਂਸਲ ਕਰ ਦਿੱਤਾ ਜਾਂਦਾ ਹੈ। ਇਹ ਸਮਾਂ ਸੀ ਅਪ੍ਰੈਲ ਸੰਨ 2000 ਦਾ, ਜਦੋਂ ਜੱਸੀ ਭਾਰਤ ਆਈ ਤੇ ਵਾਪਸ ਕੈਨੇਡਾ ਵਾਪਸ ਨਹੀਂ ਗਈ। ਜੱਸੀ ਮਿੱਠੂ ਦੇ ਘਰੇ ਹੀ ਰਹਿਣਾ ਸ਼ੁਰੂ ਕਰ ਦਿੰਦੀ ਹੈ। ਕਿਹਾ ਜਾਂਦਾ ਹੈ ਕਿ ਉਸ ਵਕਤ ਮਿੱਠੂ ਕਾਫੀ ਗਰੀਬ ਪਰਿਵਾਰ ਵਿੱਚੋਂ ਆਉਂਦਾ ਸੀ ਅਤੇ ਉਹ ਆਟੋ ਰਿਕਸ਼ਾ ਚਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ। ਇਸੇ ਕਰਕੇ ਜੱਸੀ ਦੀ ਮਾਂ ਅਤੇ ਉਸਦਾ ਮਾਮਾ ਇਸ ਰਿਸ਼ਤੇ ਦੇ ਖਿਲਾਫ ਹੁੰਦੇ ਹਨ। ਸਮਾਂ ਬੀਤਦਾ ਤਾਂ ਦਿਨ ਆਉਂਦਾ ਹੈ 8 ਜੂਨ ਸੰਨ 2000। ਜੱਸੀ ਤੇ ਮਿੱਠੂ ਇੱਕ ਸਕੂਟਰ ਤੇ ਬੈਠ ਕੇ ਜਦੋਂ ਮਲੇਰਕੋਟਲਾ ਤੋਂ ਆਪਣੇ ਪਿੰਡ ਵਾਪਸ ਆ ਰਹੇ ਹੁੰਦੇ ਹਨ, ਮਲੇਰਕੋਟਲੇ ਤੋਂ ਥੋੜ੍ਹੀ ਦੂਰ ਪੈਂਦੇ ਪਿੰਡ ਸੇਖੇ ਕੋਲ ਦੋਹਾਂ ਨੂੰ ਕੁਝ ਲੋਕਾਂ ਵੱਲੋਂ ਘੇਰ ਲਿਆ ਜਾਂਦਾ ਹੈ। ਇੱਕ ਡਰੇਨ ਦੇ ਕੋਲ ਦੋਹਾਂ ਨੂੰ ਘੇਰ ਕੇ ਉਹਨਾਂ ਲੋਕਾਂ ਵੱਲੋਂ ਇਹਨਾਂ ਤੇ ਹਮਲਾ ਕਰ ਦਿੱਤਾ ਜਾਂਦਾ। ਦੱਸਿਆ ਜਾਂਦਾ ਹੈ ਕਿ ਹਮਲਾਵਰ ਇੱਕ ਮਰੂਤੀ ਕਾਰ ਵਿੱਚ 4 ਤੋਂ 5 ਦੀ ਗਿਣਤੀ ਵਿੱਚ ਹਥਿਆਰਾਂ ਨਾਲ ਲੈਸ ਹੋ ਕੇ ਉੱਥੇ ਆਏ ਹੁੰਦੇ ਹਨ। ਦੋਹਾਂ ਦੀ ਮਾਰਕੁੱਟ ਕੀਤੀ ਜਾਂਦੀ। ਸਭ ਤੋਂ ਪਹਿਲਾਂ ਮਿੱਠੂ ਨੂੰ ਸੱਟਾਂ ਮਾਰੀਆਂ ਜਾਂਦੀਆਂ। ਜਦੋਂ ਮਿੱਠੂ ਥੋੜ੍ਹਾ ਬੇਹੋਸ਼ ਹੋ ਜਾਂਦਾ ਤਾਂ ਹਮਲਾਵਰ ਜੱਸੀ ਨੂੰ ਕਿਡਨੈਪ ਕਰਕੇ ਉਸੇ ਮਰੂਤੀ ਕਾਰ ਵਿੱਚ ਆਪਣੇ ਨਾਲ ਲੈ ਜਾਂਦੇ ਆ। ਮਿੱਠੂ ਕੁਝ ਸਮਾਂ ਉੱਥੇ ਹੀ ਬੇਹੋਸ਼ ਰਹਿੰਦਾ ਤੇ ਫਿਰ ਹੋਸ਼ ਆਉਣ ਤੇ ਉਸੇ ਸਕੂਟਰ ਉੱਤੇ ਕਿਸੇ ਤਰੀਕੇ ਆਪਣੇ ਘਰ ਪਹੁੰਚ ਕੇ ਆਪਣੇ ਚਾਚੇ ਨੂੰ ਸਾਰੀ ਹੱਡਬੀਤੀ ਦੱਸਦਾ। ਚਾਚੇ ਵੱਲੋਂ ਹੀ ਉਸ ਨੂੰ ਹਸਪਤਾਲ ਭਰਤੀ ਕਰਾ ਕੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ। ਇਸ ਵਾਰਦਾਤ ਤੋਂ ਅਗਲੇ ਦਿਨ 9 ਜੂਨ ਨੂੰ ਇੱਕ ਹੋਰ ਪਿੰਡ ਬੁਲਾਰਾ ਦੇ ਕੋਲ ਇੱਕ ਡਰੇਨ ਦੇ ਕੰਢੇ ਤੇ ਇੱਕ 23-24 ਸਾਲ ਦੀ ਨੌਜਵਾਨ ਲੜਕੀ ਦੀ ਲਾਸ਼ ਮਿਲਦੀ ਹੈ। ਜਦੋਂ ਪੁਲਿਸ ਵੱਲੋਂ ਇਸ ਲਾਸ਼ ਦੀ ਸ਼ਨਾਖਤ ਕੀਤੀ ਜਾਂਦੀ ਹੈ ਤਾਂ ਇਹ ਉਹੀ ਜਸਵਿੰਦਰ ਕੌਰ ਜੱਸੀ ਹੀ ਹੁੰਦੀ ਹੈ। ਜੱਸੀ ਦਾ ਗਲਾ ਲਗਭਗ ਕੱਟ ਦਿੱਤਾ ਗਿਆ ਸੀ। ਬੜੀ ਬੇਰਹਿਮੀ ਦੇ ਨਾਲ ਹੀ ਉਸ ਦੀ ਹੱਤਿਆ ਕੀਤੀ ਗਈ ਸੀ। ਪੁਲਿਸ ਇੱਕ ਹੋਰ FIR, ਪਹਿਲੀ FIR police ਨੇ ਮਿੱਠੂ ਦੇ ਬਿਆਨਾਂ ਤੇ ਕੀਤੀ ਸੀ ਤੇ ਦੂਜੀ ਜੱਸੀ ਦੇ ਕਤਲ ਦੀ ਦਰਜ ਕੀਤੀ ਜਾਂਦੀ ਹੈ। ਜੱਸੀ ਦਾ ਕਤਲ ਇੱਕ ਆਨਰ ਕਿਲਿੰਗ ਦਾ ਮਾਮਲਾ ਸੀ। ਉਸ ਦੀ ਮਾਂ ਅਤੇ ਉਸ ਦੇ ਮਾਮੇ ਨੇ ਕੈਨੇਡਾ ਬੈਠਿਆਂ ਹੀ ਭਾੜੇ ਦੇ ਬਦਮਾਸ਼ ਭੇਜ ਕੇ ਜੱਸੀ ਦਾ ਕਤਲ ਕਰਵਾਇਆ ਸੀ। ਸੁਖਵਿੰਦਰ ਮਿੱਠੂ ਦੇ ਬਿਆਨਾਂ ਤੇ ਸੰਗਰੂਰ ਪੁਲਿਸ ਇਸ ਕੇਸ ਨੂੰ ਕਾਫੀ ਗੰਭੀਰਤਾ ਨਾਲ ਲੈਂਦੀ ਹੈ। ਹੌਲੀ-ਹੌਲੀ ਇਸ ਕੇਸ ਦਾ ਸਾਰੇ ਪਾਸੇ ਰੌਲਾ ਪੈ ਜਾਂਦਾ ਤੇ ਇਹ ਕੇਸ ਅੰਤਰਰਾਸ਼ਟਰੀ ਪੱਧਰ ਤੱਕ ਪਹੁੰਚ ਜਾਂਦਾ ਹੈ। ਥਾਂ-ਥਾਂ ਤੇ ਲੋਕ ਇਸ ਬੇਰਹਿਮ ਕਤਲ ਲਈ ਆਪਣਾ ਗੁੱਸਾ ਜ਼ਾਹਿਰ ਕਰ ਰਹੇ ਹੁੰਦੇ ਹਨ। ਪੁਲਿਸ ਬੜੀ ਤੇਜ਼ੀ ਦੇ ਨਾਲ ਇਸ ਕੇਸ ਤੇ ਦਬਾਅ ਵਧਣ ਕਾਰਨ ਕਾਰਵਾਈ ਸ਼ੁਰੂ ਕਰਦੀ ਹੈ।
ਅਤੇ ਇਸੇ ਦੌਰਾਨ ਹੀ ਪਹਿਲੀ ਗ੍ਰਿਫਤਾਰੀ 21 ਜੂਨ ਨੂੰ ਹਰਦੇਵ ਸਿੰਘ ਨਾਂ ਦੇ ਇੱਕ ਜੱਸੀ ਦੇ ਰਿਸ਼ਤੇਦਾਰ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ। 22 ਜੂਨ ਨੂੰ ਇੱਕ ਹੋਰ ਰਿਸ਼ਤੇਦਾਰ ਜੱਸੀ ਦੇ ਮਾਮੇ ਦਾ ਕੁੜਮ ਦਰਸ਼ਨ ਸਿੰਘ ਦੀ ਗ੍ਰਿਫਤਾਰੀ ਹੁੰਦੀ ਹੈ। ਇਸ ਤੋਂ ਬਾਅਦ ਅਖੀਰ ਫਿਰ 28 ਜੂਨ ਨੂੰ ਉਸ ਭਾੜੇ ਦੇ ਕਿਲਰ ਅਨਿਲ ਕੁਮਾਰ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ 30 ਜੂਨ ਨੂੰ ਸਾਰੇ ਦੇ ਸਾਰੇ ਪੰਜੇ ਪੁਲਿਸ ਵੱਲੋਂ ਉਹ ਹਮਲਾਵਰ ਕਾਬੂ ਕਰ ਲਏ ਜਾਂਦੇ ਹਨ। ਕੁੱਲ ਮਿਲਾ ਕੇ ਜੱਸੀ ਦੀ ਮਾਂ ਅਤੇ ਉਸਦੇ ਮਾਮੇ ਤੋਂ ਬਿਨਾਂ 11 ਲੋਕਾਂ ਦੀ ਗ੍ਰਿਫਤਾਰੀ ਇਸ ਕੇਸ ਵਿੱਚ ਹੁੰਦੀ ਹੈ। ਦੋ ਲੋਕ ਮਲਕੀਤ ਕੌਰ ਸਿੱਧੂ ਜੱਸੀ ਦੀ ਮਾਂ ਅਤੇ ਸੁਰਜੀਤ ਸਿੰਘ ਵਿਦੇਸ਼ਾ ਜੱਸੀ ਦਾ ਮਾਮਾ ਇਸ ਕੇਸ ਵਿੱਚ ਭਗੌੜੇ ਹੁੰਦੇ ਹਨ, ਕਿਉਂਕਿ ਉਸ ਸਮੇਂ ਵੀ ਉਹ ਕੈਨੇਡਾ ਬੈਠੇ ਹੁੰਦੇ ਹਨ, ਜਿਸ ਤੋਂ ਕੁਝ ਸਮੇਂ ਬਾਅਦ ਹੀ ਪੁਲਿਸ ਵੱਲੋਂ ਇਸ ਕਤਲਕਾਂਡ ਦੀ ਚਾਰਜ ਸ਼ੀਟ ਅਦਾਲਤ ਵਿੱਚ ਪੇਸ਼ ਕੀਤੀ ਜਾਂਦੀ ਹੈ ਤੇ ਇਸ ਚਾਰਜ ਸ਼ੀਟ ਵਿੱਚ ਪੁਲਿਸ ਅਦਾਲਤ ਸਾਹਮਣੇ ਵੱਡੇ ਖੁਲਾਸੇ ਕਰਦੀ ਹੈ ਕਿ ਇਸ ਕਤਲ ਨੂੰ ਅੰਜਾਮ ਦੇਣ ਦੀ ਸਾਜ਼ਿਸ਼ ਕਈ ਮਹੀਨੇ ਪਹਿਲਾਂ ਹੀ ਸ਼ੁਰੂ ਕਰ ਦਿੱਤੀ ਗਈ ਸੀ। ਪੁਲਿਸ ਵੱਲੋਂ ਅਦਾਲਤ ਨੂੰ ਦੱਸਿਆ ਜਾਂਦਾ ਹੈ ਕਿ ਜੱਸੀ ਦੇ ਪਰਿਵਾਰ ਨੇ ਪਹਿਲਾਂ ਇਕੱਲੇ ਮਿੱਠੂ ਨੂੰ ਮਾਰਨ ਦਾ ਪਲਾਨ ਬਣਾਇਆ ਸੀ, ਜੋ ਕਿਸੇ ਤਰੀਕੇ ਕਾਮਯਾਬ ਨਾ ਹੋ ਸਕਿਆ ਤੇ ਫਿਰ ਪਰਿਵਾਰ ਨੇ ਇਹ ਫੈਸਲਾ ਕੀਤਾ ਕਿ ਦੋਹਾਂ ਨੂੰ ਹੀ ਮਾਰ ਦਿੱਤਾ ਜਾਵੇ। ਪੁਲਿਸ ਨੇ ਇਹ ਵੀ ਦੱਸਿਆ ਕਿ ਜਦੋਂ ਹਮਲਾਵਰ ਜੱਸੀ ਨੂੰ ਕਿਡਨੈਪ ਕਰਕੇ ਲੈ ਕੇ ਗਏ ਸਨ ਤਾਂ ਉਹਨਾਂ ਨੇ ਜੱਸੀ ਦੀ ਗੱਲਬਾਤ ਫੋਨ ਦੇ ਉੱਤੇ ਉਸ ਦੀ ਮਾਂ ਨਾਲ ਵੀ ਕਰਵਾਈ ਸੀ। ਇਸ ਕਤਲ ਵਿੱਚ ਪੁਲਿਸ ਦਾ ਇੱਕ ਥਾਣੇਦਾਰ ਜੋਗਿੰਦਰ ਸਿੰਘ ਵੀ ਸ਼ਾਮਲ ਸੀ, ਜਿਸ ਨੇ ਪੈਸੇ ਕੈਨੇਡਾ ਤੋਂ ਮੰਗਵਾ ਕੇ ਇਹਨਾਂ ਹਮਲਾਵਰਾਂ ਨੂੰ ਦਿੱਤੇ ਸਨ। ਇਹ ਮੁਕੱਦਮਾ 5 ਸਾਲ ਹੇਠਲੀ ਅਦਾਲਤ ਵਿੱਚ ਚੱਲਿਆ ਤੇ ਸਾਲ 2005 ਵਿੱਚ ਅਦਾਲਤ ਨੇ ਇਸ ਕੇਸ ਦਾ ਫੈਸਲਾ ਸੁਣਾਇਆ, ਜਿਸ ਵਿੱਚ 4 ਲੋਕ ਬਰੀ ਹੋਏ। ਅਦਾਲਤ ਵੱਲੋਂ ਮੁੱਖ ਦੋਸ਼ੀਆਂ ਨੂੰ ਉਮਰ ਕੈਦ ਅਤੇ ਕੁਝ ਨੂੰ 10 ਸਾਲ ਦੀ ਸਜ਼ਾ ਹੋਈ। ਕੇਸ ਫਿਰ ਹਾਈ ਕੋਰਟ ਗਿਆ ਤੇ ਹਾਈ ਕੋਰਟ ਨੇ 3 ਬੰਦੇ ਹੋਰ ਬਰੀ ਕਰ ਦਿੱਤੇ। 4 ਬੰਦੇ ਪਹਿਲਾਂ ਹੇਠਲੀ ਅਦਾਲਤ ਨੇ ਬਰੀ ਕੀਤੇ ਤੇ 3 ਹੋਰ ਹਾਈ ਕੋਰਟ ਨੇ ਬਰੀ ਕਰ ਦਿੱਤੇ। ਕੁੱਲ ਮਿਲਾ ਕੇ 7 ਬੰਦੇ ਇਸ ਕੇਸ ਵਿੱਚ ਬਰੀ ਹੋ ਚੁੱਕੇ ਸਨ ਤੇ 4 ਬਾਕੀ ਰਹਿੰਦੇ ਸਨ। 4 ਬਾਕੀ ਰਹਿੰਦਿਆਂ ਨੇ ਕੇਸ ਅੱਗੇ ਸੁਪਰੀਮ ਕੋਰਟ ਵਿੱਚ ਪਾ ਦਿੱਤਾ, ਜੋ ਕਿ ਸਾਲ 2017 ਤੱਕ ਚੱਲਿਆ। ਉਧਰ ਪੁਲਿਸ ਨੇ ਜੱਸੀ ਦੀ ਮਾਂ ਅਤੇ ਉਸਦੇ ਮਾਮੇ ਨੂੰ ਵੀ ਕੈਨੇਡਾ ਤੋਂ ਭਾਰਤ ਵਾਪਸ ਲਿਆਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ, ਪਰ ਇਹ ਕੋਈ ਐਡਾ ਸੌਖਾ ਕੰਮ ਵੀ ਨਹੀਂ ਸੀ। ਸਾਲ 2019 ਤੱਕ ਇਸ ਕਤਲਕਾਂਡ ਦੇ ਮੁੱਖ ਮੁਲਜ਼ਮ ਪੁਲਿਸ ਤੋਂ ਬਚਦੇ ਰਹੇ ਅਤੇ ਉਹਨਾਂ ਨੂੰ ਭਾਰਤ ਵਾਪਸ ਹੀ ਨਹੀਂ ਲਿਆਂਦਾ ਜਾ ਸਕਿਆ। ਇਸੇ ਦੌਰਾਨ ਇੱਕ ਮੌਕਾ ਅਜਿਹਾ ਵੀ ਆਇਆ ਸੀ ਕਿ ਜਦੋਂ ਪੰਜਾਬ ਪੁਲਿਸ ਕੈਨੇਡਾ ਇਹਨਾਂ ਦੋਹਾਂ ਨੂੰ ਲੈਣ ਪਹੁੰਚ ਵੀ ਗਈ ਸੀ, ਇਹਨਾਂ ਨੂੰ ਫੜ ਕੇ ਏਅਰਪੋਰਟ ਤੇ ਵੀ ਲੈ ਆਂਦਾ ਸੀ, ਪਰ ਫਿਰ ਕਾਨੂੰਨੀ ਦਾਅ ਪੇਚ ਲਾ ਕੇ ਇਹ ਦੋਵੇਂ ਪੁਲਿਸ ਹੱਥੋਂ ਬਚ ਨਿਕਲੇ ਸਨ। ਜਦੋਂ ਇਸ ਕੇਸ ਦਾ ਦੁਨੀਆ ਵਿੱਚ ਰੌਲਾ ਪਿਆ ਤਾਂ ਫਿਰ ਕੈਨੇਡਾ ਦੇ ਬਹੁਤ ਸਾਰੇ ਵੱਡੇ ਐਮਪੀਆਂ ਨੇ ਵੀ ਇਹਨਾਂ ਨੂੰ ਜੇਲ੍ਹ ਪਹੁੰਚਾਉਣ ਦਾ ਪੰਜਾਬ ਪੁਲਿਸ ਵਿੱਚ ਦੀ ਸਹਾਇਤਾ ਕੀਤੀ।
ਕੈਨੇਡਾ ਵਿੱਚ ਵੀ ਇਹ ਕੇਸ ਕੈਨੇਡਾ ਦੀ ਸੁਪਰੀਮ ਕੋਰਟ ਤੱਕ ਪਹੁੰਚਿਆ ਸੀ। ਉਧਰ ਭਾਰਤ ਵਿੱਚ ਭਾਰਤ ਦੀ ਸੁਪਰੀਮ ਕੋਰਟ ਨੇ 4 ਦੋਸ਼ੀਆਂ ਵਿੱਚੋਂ ਇੱਕ ਦਰਸ਼ਨ ਸਿੰਘ ਨੂੰ ਰਾਹਤ ਦੇ ਦਿੱਤੀ ਤੇ 3 ਦੀਆਂ ਸਜ਼ਾਵਾਂ ਉਮਰ ਕੈਦ ਸੁਪਰੀਮ ਕੋਰਟ ਨੇ ਉਵੇਂ ਦੀਆਂ ਉਵੇਂ ਹੀ ਬਹਾਲ ਰੱਖੀਆਂ। ਤੇ ਅਖੀਰ ਫਿਰ ਸਾਲ 2019 ਵਿੱਚ ਜਾ ਕੇ ਜੱਸੀ ਦੀ ਮਾਂ ਮਲਕੀਤ ਕੌਰ ਸਿੱਧੂ ਅਤੇ ਮਾਮਾ ਸੁਰਜੀਤ ਬੰਦੇਸ਼ਾ ਨੂੰ ਭਾਰਤ ਲਿਆਂਦਾ ਗਿਆ। ਉਸ ਵਕਤ ਵੀ ਇਹ ਕੇਸ ਬੜੀ ਚਰਚਾ ਵਿੱਚ ਆਇਆ ਸੀ, ਪਰ ਇਹ ਇੰਨਾ ਲੰਮਾ ਸਮਾਂ ਮਿੱਠੂ ਲਈ ਬੜਾ ਚੁਣੌਤੀ ਭਰਿਆ ਸੀ। ਕਈ ਵਾਰ ਉਸ ਨੂੰ ਦੁਬਾਰਾ ਗਵਾਹੀ ਤੋਂ ਮੁਕਰਨ ਲਈ ਦਬਾਅ ਪਾਏ ਗਏ। ਇੱਕ ਝੂਠਾ ਕੇਸ ਵੀ ਉਸ ਤੇ ਰੇਪ ਦਾ ਪਵਾਇਆ ਗਿਆ ਸੀ। ਸੋ ਦੋਸਤੋ, ਇਹ ਸੀ ਪੰਜਾਬ ਦੇ ਬਹੁਤ ਚਰਚਿਤ ਜੱਸੀ ਆਨਰ ਕਿਲਿੰਗ ਕੇਸ ਦੀ ਕਹਾਣੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।